ਬੰਦੇ ਜਦੋਂ ਅੰਦਰੋਂ ਸੁੱਕ ਜਾਂਦੇ ਨੇ ਨਾ ਜੀ, ਯਾਦ ਰੱਖਿਓ, ਜਾਂ ਤਾਂ ਕਿਸੇ ਨੂੰ ਬਹੁਤ ਧੋਖਾ ਮਿਲੇ ਧਰਮ ਦੇ ਪੇਖ ਪਾਉਣ ਵਾਲੇ ਤੋਂ। ਅੱਜ ਕੱਲ੍ਹ ਟੁੱਟਣ ਦੇ ਕਾਰਨ ਇਹੀ ਨੇ। ਕਿਸੇ ਤੇ ਬੰਦਾ ਬਹੁਤ ਸ਼ਰਧਾ ਰੱਖਦਾ ਹੋਵੇ ਤੇ ਉਹ ਜਿਹਦੇ ਤੇ ਸ਼ਰਧਾ ਰੱਖਦਾ ਉਹ ਬੇਈਮਾਨੀ ਕਰ ਜਾਏ, ਧੋਖਾ ਕਰ ਜਾਏ, ਕਪਟੀ ਨਿਕਲੇ, ਉਹ ਆਪਣੇ ਕਿਰਦਾਰ ਤੋਂ ਡਿੱਗਾ ਹੋਵੇ, ਜਿਹੜਾ ਉਹਦੇ ਨੇੜੇ ਰਹਿੰਦਾ ਨਾ, ਉਹ ਬੰਦਾ ਫਿਰ ਇੰਨਾ ਕੁ ਟੁੱਟ ਜਾਂਦਾ, ਉਹ ਧਰਮ ਲਫ਼ਜ਼ ਨਾਲੋਂ ਵੀ ਨਫ਼ਰਤ ਕਰਨ ਲੱਗ ਪੈਂਦਾ, ਉਹ ਉਧਰ ਜਾਂਦਾ ਹੀ ਨਹੀਂ। ਜਾਂ ਫਿਰ ਇੰਨੀ ਕੁ ਤਰਕ ਵਾਲੀਆਂ ਗੱਲਾਂ ਸੁਣਨ ਲੱਗ ਪੈਂਦਾ ਹੈ, ਉਹਦਾ ਮਨ ਹਰ ਗੱਲ ਤੇ ਸ਼ੱਕ ਕਰਨ ਲੱਗ ਪੈਂਦਾ, ਇਹ ਹੋ ਹੀ ਨਹੀਂ ਸਕਦਾ। ਉਹਨੇ ਕਿਹਾ, ਇਸ ਵੇਲੇ ਕਿਹੜਾ ਮਾਲਕ ਹੋਏ, ਕਿਹੜਾ ਨਾਮ, ਕਿਹੜਾ ਸਿਮਰਨ। ਭਾਈ ਭਗੀਰਥ ਦੇ ਲਫ਼ਜ਼ਾਂ 'ਚ ਇੰਨਾ ਕੁ ਰਸ ਸੀ, ਕਹਿੰਦਾ ਅਸਲ 'ਚ ਤੂੰ ਭੁਲੇਖੇ 'ਚ ਕਹੇ ਭਾਈ ਮਨਸੁਖ, ਮੇਰੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਉਹਨਾਂ ਦੀ ਛੂਹ ਸੱਚ ਇਹ ਵੀ ਉਹ ਮਨੂਰ ਨੂੰ ਸੋਨਾ ਬਣਾ ਦਿੰਦੀ ਹੈ।